ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਸਮੇਂ ਚ ਚਾਹੇ ਉਹ 84 ਨਵੰਬਰ ਹੋਵੇ ਤੇ ਚਾਹੇ ਉਹ ਮੌਜੂਦਾ ਸਮੇਂ ਦੀਆਂ ਸਰਕਾਰਾਂ ਹੋਣ ਸਿੱਖਾਂ ਦੇ ਨਾਲ ਬੜੇ ਵੱਡੇ ਵਿਤਕਰਾ ਦਿਖਾਈ ਦਿੰਦੇ ਨੇ ਇਹ ਵਿਤਕਰਾ ਇਸ ਸਿਖਰ ਤੱਕ ਪਹੁੰਚ ਗਿਆ ਕਿ ਜਿਹੜਾ ਨੇਸ਼ ਦਾ ਆਈਐਸ ਅਫਸਰ ਆ ਜਿਉ ਨੇ ਸਰਤੇ ਪੱਕ ਬੰਨੀਆ ਤੇ ਉਹ ਬੰਗਾਲ ਦੇ ਚਾਤਵਾਦੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਬੰਨੀ ਜਿਹੜਾ ਨੌਜਵਾਨ ਅਰਸ਼ਦੀਪਾ ਜੀ ਨੇ ਵਰਲਡ ਕੱਪ ਜਿਤਾਇਆ ਉਸ ਨੂੰ ਜਦ ਇਹ ਜੇਕ ਤੇ ਕੈਚ ਛੱਡਦਾ ਤੇ ਉਹਨੂੰ ਪਾਕਿਸਤਾਨੀ ਹਲਕਤਾਨੀ ਕਿਹਾ ਜਾਂਦਾ ਇਹ ਦੇਸ਼ ਦਾ ਰਵਈਆ ਬਹੁਤ بڑا ਹੈ ਇਹ ਆ ਕੋਕਰ ਕੇ ਦੇਖਣਾ ਚਾਹੀਦਾ ਸਰਕਾਰਾਂ ਦੇ ਕੰਨ ਖੋਲਣੇ ਚਾਹੀਦੇ ਆ ਸਰਕਾਰਾਂ ਨੂੰ ਅੱਖਾਂ ਖੋਲ ਕੇ ਗੱਲਾਂ ਸੁਣਨੀਆਂ ਚਾਹੀਦੀਆਂ ਕਿ ਇਸ ਦੇਸ਼ ਦੀ ਅਯਾਦੀ ਲਈ ਸਿੱਖਾਂ ਦਾ ਬਹੁਤ بڑا ਰੋਲ ਹੈ ਇਹ ਸਿੱਖਾਂ ਨੇ ਇਸ ਭੁੱਖੇ ਦੇਸ਼ ਨੂੰ ਜਨਮ ਵੀ ਦਿੱਤਾ ਤੇ ਅੱਜ ਵੀ ਕਿਨਾਂ ਬਾਰਡਰ ਦੇ ਉੱਤੇ ਸਰਹੱਦਾਂ ਦੇ ਉੱਤੇ ਜਿਹੜੇ ਜਿਹੜੇ ਸਿੱਖ ਨੇ ਬਹੁਤ بڑا ਰੋਲ ਆ ਕਰ ਰਹੇ ਨੇ ਤੋ ਅਸੀਂ ਦੇਖਦੇ ਆ ਕੋਈ ਨਾ ਕੋਈ ਕਿਸੇ ਨਾ ਕਿਸੇ ਬੁੱਤੇ ਦੇ ਉੱਤੇ ਸਿੱਖਾਂ ਨੂੰ ਕਦੇ ਗੁਰਦਾਰਾ ਨੂੰ ਨਸੂਰ ਕਿਹਾ ਜਾਂਦਾ ਕਦੇ ਸਿੱਖਾਂ ਨੂੰ ਅਤਵਾਦੀ ਅਤਵਾਦੀ ਕਿਹਾ ਜਾਂਦਾ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਕਿ ਇਹ ਸੱਤਾ ਦੇ ਪਿੱਛੇ ਲੋਕਾਂ ਨੇ ਸ਼ਾਇਦ ਇਹ ਗੱਲ ਦੇਖਣ ਵਿੱਚ ਨਹੀਂ ਆਉ ਹੁਣੇ ਲਖੀਮਪੁਰ ਦੇ ਵਿੱਚ ਕੱਲ ਪਰਸੋਂ ਕੀ ਵਾਪਰਿਆ ਕਿ ਉੱਥੇ ਸਾਡੇ ਭਰਾ ਜਿਹੜੇ Hindu ਭਰਾ ਨੇ ਜਿਹੜੇ ਉਹ ਕਾਵੜ ਲੈ ਕੇ ਆ ਰਹੇ ਸੀ ਤੇ ਉਹਨਾਂ ਦੇ ਕਰਕੇ ਉੱਥੇ ਜਿਹੜੇ ਸਿੱਖ ਜਾ ਰਹੇ ਸੀ ਇਹਨਾਂ ਨੂੰ ਉਹਨਾਂ ਨੇ ਬਹੁਤ ਮਾਰਾ ਕਿਹਾ ਚੰਗਾ ਕਿਹਾ ਉਪਦਰ ਉਪਦਰ ਵੀ ਕਿਹਾ ਖਾਲਸਤਾਨ ਨਹੀਂ ਗੱਲ ਕੀਤੀ ਹੈ ਇਹ ਬਹੁਤ ਮਾੜੀਆਂ ਗੱਲਾਂ ਨੇ ਇਹ ਦੇਸ਼ ਦੇ ਲਈ ਖਤਰਾ ਬਣ ਗਈਆਂ ਉਹ ਜਿੱਥੇ ਨਰਿੰਦਰ ਮੋਦੀ ਜਿਹੜੇ ਦਿੱਲੀ ਦੇ ਤਖਤ ਤੇ ਬੈਠੇ ਨੇ ਉਹਨਾਂ ਨੂੰ ਇਹ ਗੱਲ ਸਾਹਮਣੀ ਚਾਹੀਦੀ ਆ ਜਿਹੜੀ ਗੱਲ ਕਾਂਗਰਸ ਕਰਦੀ ਸੀ ਉਹ ਕਾਂਗਰਸ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਉਸੇ ਰਾਹ ਤੇ ਚਲੀ ਗਈ ਜੋ ਇਹ ਗੱਲ ਜਿਹੜੀ ਆ ਸਾਡੇ ਵਾਸਤੇ ਬਹੁਤ ਮਾੜੀ ਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਇਸ ਗੱਲ ਲਈ ਵੱਡਾ ਨੋਟਿਸ ਲੈਣ ਜਾ ਰਹੀ ਆ ਤੇ ਸਿੱਖ ਆਵਾਮ ਨੂੰ ਇਸ ਗੱਲ ਹੀ ਲਾਮਬਧ ਕਰੇਗੀ ਕਿ ਹਰ ਨਵੀਂ ਸਵੇਰ ਕੋਈ ਨਾ ਕੋਈ ਸਿੱਖਾਂ ਦੇ ਖਿਲਾਫ ਜਲਾ ਮਤਲਬ ਉੜਦਾ ਉਹ ਬਹੁਤ ਮਾੜਾ ਵਾ ਇਹ ਗੱਲ ਸਮਝ ਲੈਣੀ ਚਾਹੀਦੀ ਆ ਇਹ ਦੇਸ਼ ਦੇ ਪਤਨ ਵੱਲ ਜਾਏਗੀ ਦੇਸ਼ ਦੇ ਟੋੜੇ ਟੋੜੇ ਕਰੇਗੀ ਕਿਉਂਕਿ ਜਦੋਂ ਸਿੱਖ ਦੇਸ਼ ਵਿੱਚ ਨਹੀਂ ਹੋਣਗੇ ਤਾਂ ਇਹ ਦੇਸ਼ ਨੂੰ ਆਜ਼ਾਦ ਰੱਖਣਾ ਮੈਨੂੰ ਲੱਗਦਾ ਮੇਰੀ ਬੁਧੀ ਮੁਤਾਬਕ ਇਹ ਇਹ ਕੀ ਜਾ ਦੇਰ ਘਟ ਨਹੀਂ ਸਕੇਗਾ ਸੋ ਸੱਤਾ ਦੇ ਵਿੱਚ ਲੋਕ ਇਸ ਗੱਲ ਨੂੰ ਸਮਝਦੇ